ਪਹਿਲੇ ਦੀਦੀ, ਤੁਹਾਡੀ ਚੋਰੀ ਕੀ ਕਰ ਰਹੇ ਹੋ ਅੰਦਰ ਬਹਿ ਕੇ?
ਮੈਂ ਸਟੋਰੀ ਲਿਖਣ ਡਈ। ਤੈਨੂੰ ਪਤਾ ਨਾ, ਯੂਟਿਊਬ ਦੀਆਂ ਮਤਲਬ ਸਟੋਰੀਆਂ ਚੱਲਦੀਆਂ।
ਹਾਂਜੀ।
ਸ਼ੰਮੀ ਮੈਡਮ ਠੀਕ ਨਹੀਂ ਹੈਗੇ, ਸਾਰੀ ਪਬਲਿਕ ਨੂੰ ਪਤਾ, ਸਾਰੀ ਜੋ ਵੀ ਫੈਮਿਲੀ ਸਾਡੀ ਯੂਟਿਊਬ ਦੀ, ਸਾਰਿਆਂ ਨੂੰ ਪਤਾ ਕਿ ਮੈਡਮ ਠੀਕ ਨਹੀਂ ਹੈਗੇ। ਤੇ ਮੈਡਮ ਮਤਲਬ ਲਿਖਦੇ ਨੇ, ਬਟ ਉਹਨਾਂ ਦੇ ਬਹੁਤ ਪੇਨ ਆਉਂਦੀ। ਮੈਂ ਨਾਰਮਲ ਤਰੀਕੇ 'ਚ ਹੈਗੀ ਤੇ ਮੇਰੇ ਲਿਖਦੇ ਲਿਖਦੇ ਹੱਥ ਉੱਥੇ ਦਰਦ ਹੁੰਦੇ, ਸ਼ਾਈ ਨਾਲ ਹੱਥ ਭਰੇ ਨੇ, ਬਹੁਤ ਦਰਦ ਹੋ ਰਹੀ। ਪਰ ਮੈਂ ਕਹਿੰਦੀ ਮੈਡਮ ਮੈਨੂੰ ਹਿੰਟ ਦੱਸ ਦਿੰਦੇ ਨੇ ਤੇ ਥੋੜਾ ਬਹੁਤਾ ਉਹਨਾਂ ਦੇ ਨਾਲ ਲੱਗ ਕੇ, ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਪਿਆਰ ਨਾਲ, ਉਹਨਾਂ ਦੇ ਸਪੋਰਟ ਨਾਲ ਮੈਂ ਵੀ ਸਟੋਰੀ ਲਿਖ ਲੈਂਦੀ ਹਾਂ। ਸੋ ਮੇਰੇ ਲਈ ਤੇ ਮੇਰੇ ਗੁਰੂ ਹੈਗੇ ਨੇ, ਜੋ ਉਹਨਾਂ ਨੇ ਕੰਮ ਸਿਖਾਇਆ, ਮੈਂ ਸਿੱਖੀ ਹਾਂ, ਥੋੜਾ ਬਹੁਤਾ ਕਰਦੀ ਪਈ ਹਾਂ। ਫਿਰ ਨਾਲ ਲੱਗ ਕੇ ਤੈਨੂੰ ਕਰਨਾ ਹੀ ਪੈਣਾ ਹੈਗਾ ਵੈ। ਤੇ ਤੂੰ ਹੁਣ ਬਾਹਰ ਜਾ ਕੇ ਨਾ ਕਹੀਂ ਮੈਂ ਅੰਦਰ ਸਟੋਰੀ ਲਿਖਦੀ ਪਈ ਸਾਂ।
ਨਹੀਂ, ਨਹੀਂ।
ਫ੍ਰੀ ਇਸ ਨਾਲ ਪੇਸ਼ੈਂਟ ਹੀ ਹੈ, ਤੂੰ ਕਿਹੜਾ ਘੱਲੂਘਾਰਾ ਕਰਕੇ ਬਾਹਰ ਕਿੰਨਾ, ਹਾਂਜੀ, ਸਰਨਾਟਾ, ਮਤਲਬ ਪਬਲਿਕ ਆਂਦੀ ਬਣਾ ਰਹੇ ਕਿ ਸ਼ੰਮੀ ਢਿੱਲੋਂ ਚੈਨਲ ਦੇ ਵਿੱਚ ਦਾਜ ਦੀ ਨਵੀਂ ਇੱਕ ਸਟੋਰੀ ਬਣਨ ਲੱਗੀ ਕਿ ਜੋ ਕਿ ਇੰਨੀ ਕੁ ਗੰਦੀ ਪ੍ਰਥਾ ਚੱਲਦੀ ਪਈ ਹੈ, ਇਸ ਨੂੰ ਗਲਤ ਤਰੀਕੇ ਪੇਸ਼ ਕੀਤਾ ਗਿਆ ਹੈ। ਅਸੀਂ ਧੀਆਂ ਪੁੱਤਰਾਂ ਨੂੰ ਪੜ੍ਹਾਈ ਦਿੰਦੇ ਹਾਂ, ਸਭ ਕੁਝ ਦਿੰਦੇ ਹਾਂ, ਠੀਕ ਹੈ ਨਾ? ਘਰ 'ਚ ਰਹਿੰਦੀ ਹੈ ਤਾਂ ਸਭ ਕੁਝ ਲੈ ਕੇ ਦੇਈਦਾ, ਉਹਦਾ ਕੋਈ ਨਾਮ ਪੁੱਠਾ ਨਹੀਂ ਹੈ। ਲੇਕਿਨ ਜਦੋਂ ਵਿਆਹ ਤੋਂ ਬਾਅਦ ਅਸੀਂ ਦਿੰਦੇ ਹਾਂ ਨਾ, ਉਹ ਤਾਂ ਚਲੋ ਸਾਡਾ ਇੱਕ ਪਿਆਰ ਹੈ, ਪਰ ਜਦੋਂ ਸਾਡੇ ਕੋਲ ਡਿਮਾਂਡਾਂ ਰੱਖੀਆਂ ਜਾਂਦੀਆਂ ਨਾ, ਮੁੰਡਾ ਇੰਨਾ ਇੰਜ ਹੈ, ਉਹਨੂੰ ਇਹ ਦੇ ਦਿਓ, ਉਹਨੂੰ ਚੈਨ, ਘੜੀ, ਮੁੰਦਰੀ ਪਾ ਦਿਓ, ਉਹਨੂੰ ਗੱਡੀ ਦੇ ਦਿਓ, ਫਲਾਣਾ, ਇਹ ਹੈ ਦਾਜ, ਇਹ ਮੰਗਿਆ ਜਾਂਦਾ ਹੈ, ਇਹ ਭੁੱਖ ਹੀ ਹੈ। ਇਹ ਆਪਣੇ ਮੁੰਡੇ ਦਾ ਮੁੱਲ ਲਾਉਂਦੇ ਨੇ ਲੋਕੀ ਤੇ ਮੰਗਦੇ ਨੇ। ਕੁੜੀ ਪੜ੍ਹੀ ਲਿਖੀ ਲੈ ਲੈਣ ਬਹੁਤ ਹੈ, ਬਰਾਬਰ ਤੇ ਦੋਵੇਂ ਕਮਾਣ ਖਾਣ। ਬਈ ਕੁੜੀ ਵੀ ਤਾਂ ਇਹੀ ਕਹਿੰਦੀ ਨਾ, ਮੁੰਡਾ ਪੜ੍ਹਿਆ ਲਿਖਾ ਹੋਵੇ। ਕੁੜੀ ਤਾਂ ਨਹੀਂ ਆ ਕੇ ਕਹਿੰਦੀ ਮੈਨੂੰ ਇਹ ਦਿਓ, ਉਹ ਦਿਓ, ਉਹ ਦਿਓ। ਕੁੜੀ ਵੀ ਨਹੀਂ ਕਹਿੰਦੀ। ਤੇ ਫਿਰ ਤੁਸੀਂ ਮੁੰਡੇ ਵਾਲੇ ਅੱਗੇ ਕਿਉਂ ਇੰਨੇ ਮੰਗਤੇ ਬਣ ਜਾਂਦੇ ਹੋ? ਉਸੇ ਚੀਜ਼ ਤੇ ਇੱਕ ਸਟੋਰੀ ਲਿਖੀ ਜਾ ਰਹੀ ਹੈ, ਜੋ ਕਿ ਸਿਰਫ ਸ਼ੰਮੀ ਢਿੱਲੋਂ ਚੈਨਲ ਤੇ ਪਏਗੀ। ਅੱਜ 6 ਤਰੀਕ, 6ਵਾਂ ਮਹੀਨਾ 2025 ਸੰਨ ਚੱਲਦਾ ਪਿਆ ਹੈ। ਸੋ ਅੱਜ ਸ਼ਾਮੀ ਸਟੋਰੀ ਪਏਗੀ ਮੈਡਮ ਦੇ ਚੈਨਲ ਤੇ। ਪਲੀਜ਼ ਤੁਸੀਂ ਸਾਰੇ ਇਹ ਸਟੋਰੀ ਦੇਖਣਾ। ਔਰ ਮੇਰੇ Anju Chawla ਚੈਨਲ ਦੇ ਵਿੱਚ ਮੈਂ ਛੋਟੀ ਛੋਟੀਆਂ ਸ਼ਾਰਟ ਸਟੋਰੀਆਂ ਪਾਉਂਦੀ ਹਾਂ, ਜੋ ਕਿ ਇੱਕ ਡੇਲੀ ਰੂਟੀਨ ਦੇ ਵਿੱਚ ਲਾਈਫ 'ਚ ਜੋ ਸਾਡੇ ਚੱਲਦਾ, ਉਹਦੇ ਅਕੋਰਡਿੰਗ ਪਾਉਂਦੀ ਹਾਂ। ਤੁਸੀਂ ਉਹਨੂੰ ਵੀ ਬੜਾ ਪਿਆਰ ਦਿੰਦੇ ਹੋ, ਧੰਨਵਾਦ ਤੁਹਾਡਾ, ਬਹੁਤ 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 thank you. ਕੁਛ ਲੋਕ ਮੈਨੂੰ ਸ਼ਹੀਦਾਂ ਸਾਹਿਬ ਦੇ ਬਾਹਰ ਮਿਲਦੇ ਨੇ, ਕੁਛ ਮੈਨੂੰ ਇੱਥੇ ਹਸਪੀਟਲ ਹੀ ਮਿਲ ਜਾਂਦੇ ਨੇ, ਬੜਾ ਪਿਆਰ ਦਿੰਦੇ, ਬਹੁਤ ਚੰਗਾ ਲੱਗਦਾ ਮੈਨੂੰ ਮਿਲ ਕੇ ਤੁਹਾਡਾ ਸਾਰਿਆਂ ਨਾਲ। ਤੁਸੀਂ ਹੋ ਹੀ ਇੰਨੇ ਚੰਗੇ ਕਿ ਮੈਨੂੰ ਵੀ ਚੰਗਾ ਸਮਝ ਲੈਂਦੇ ਹੋ। ਆਪ ਚੰਗੇ, ਸਾਰਾ ਜੱਗ ਚੰਗਾ ਕਹਿੰਦੇ ਆ ਨਾ। ਸੋ ਇਹ ਨਰਸ ਮੈਡਮ ਆ ਗਈ ਹੈ ਮੇਰੇ ਮਗਰ ਮਗਰ ਵੇਖਣ ਵਾਸਤੇ ਮੈਂ ਕਰਨ ਕੀ ਡਈ ਹਾਂ। ਸੋ ਮੈਂ ਕੋਈ ਛੋਟਾ ਜਿਹਾ ਕੰਮ ਨਹੀਂ ਕਰਦੀ ਪਈ, ਮੈਂ ਕਿ ਸਿਰਫ ਆਪਣਾ ਬਹਿ ਕੇ ਕੰਮ ਕਰਦੀ ਪਈ ਸੀ, ਉਹ ਵੀ ਤਾਂ ਕਿ ਛੋਟੀ ਜਿਹੀ ਬ੍ਰੇਕ ਲਈ ਸੀ, ਮੈਮ ਚਾਹ ਪੀ ਰਹੇ ਸੀ, ਮੈਂ ਕਿਹਾ ਚੱਲ ਮੈਂ ਵੀ ਥੋੜਾ ਕੰਮ ਕਰ ਲਵਾਂ। ਸੋ ਹੁਣ ਮੈਂ ਕਰ ਨਹੀਂ ਸਕਦੀ ਕਿਉਂਕਿ ਮੇਰਾ ਮੈਨੂੰ ਮੈਸੇਜ ਦੇਣਾ ਹੈ ਕਿ ਦੀਦੀ ਬਾਹਰ ਆ ਜਾਓ। ਸੋ ਮੈਂ ਚੱਲੀ ਹਾਂ, ਮੇਰਾ ਕੰਮ ਥੋੜਾ ਜਿਹਾ ਛੁੱਟ ਗਿਆ ਵਾ, ਬਾਕੀ ਮੈਂ ਆਪਣਾ ਬਾਹਰ ਕਾਊਂਟਰ ਤੇ ਬਹਿ ਕੇ ਕੰਮ ਕਰਾਂਗੀ। ਸੋ ਤੁਹਾਡਾ ਇੰਨਾ ਪਿਆਰ ਹੈ, ਸਤਿਕਾਰ ਤੁਸੀਂ ਇੰਨਾ ਦਿੰਦੇ ਕਰਦੇ ਹੋ, thank you ਸੋ ਮੱਚ। ਔਰ ਮੇਰੀ ਰਿਕੁਐਸਟ ਹੈ, ਫੇਰ ਇੱਕ ਵਾਰੀ ਦੁਬਾਰਾ ਕਵਾਂਗੀ, ਹੱਥ ਜੋੜ ਕੇ ਬੇਨਤੀ ਹੈ ਕਿ ਸ਼ਮੀ ਮੈਡਮ ਵੱਲੋਂ ਪਲੀਜ਼ ਪਲੀਜ਼ ਜਿੰਨਾ ਹੋ ਸਕੇ ਉਹਨਾਂ ਲਈ ਪ੍ਰੇ ਕਰਨਾ ਕਿ ਉਹ ਠੀਕ ਹੋ ਜਾਣ, ਕਿਉਂਕਿ ਸਭ ਤੋਂ ਵੱਡੀ ਕਹਿੰਦੇ ਦੁਆ, ਜਿਹੜਾ ਅਰਦਾਸ ਕਰਦਾ, ਕਿਸੇ ਲਈ ਦੁਆ ਕਰਦਾ ਹੈ, ਉਸ ਤੋਂ ਉੱਪਰ ਕੁਛ ਨਹੀਂ ਗਾ। ਔਰ ਇਹ ਤੁਹਾਡੀ ਸਾਰਿਆਂ ਦਾ ਪਿਆਰ ਹੀ ਹੈ ਜੋ ਮੈਡਮ ਅੱਜ ਠੀਕ ਹੈਗੇ, ਦੂਸਰੀ ਕੀਮੋ ਲਵਾ ਕੇ ਵੀ। ਤੇ ਬਸ ਇਹ ਪਿਆਰ, ਇਹ ਸਤਿਕਾਰ, ਇਹ ਮਾਣ, ਇਹ ਇੱਜ਼ਤ, ਜੋ ਵੀ ਤੁਸੀਂ ਸਤਿਕਾਰ ਦੇ ਰਹੇ ਹੋ, ਜੋ ਵੀ ਆਪਣਾਪਨ ਦੇ ਰਹੇ ਹੋ, ਜੋ ਵੀ ਆਪਣਾ ਆਪ ਤੁਸੀਂ ਇਹ ਨਿਛਾਵਰ ਕਰਨ ਦੇ ਹੋ ਨਾ, ਇਹ ਬਣਾਈ ਰੱਖਣਾ। Thank you, thank you so much. ਸਤਿ ਸ਼੍ਰੀ ਅਕਾਲ।
ਕੀ ਕਰਨ ਦੇ ਤੁਸੀਂ?
ਤੂੰ ਮੇਰੀ ਵੀਡੀਓ ਬਣਾਈ ਜਾ। ਅਸੀਂ ਨਾ ਇੱਕ ਸਟੋਰੀ ਨਵੀਂ ਸ਼ੁਰੂ ਕੀਤੀ ਹੈ, ਮੈਂ ਤੇ ਸ਼ੰਮੀ ਦੀਦੀ ਬਹਿ ਕੇ ਉਹਦੀਆਂ ਸਟੋਰੀਆਂ ਲਿਖਦੇ ਹੈਗੇ ਹਾਂ। ਸਟੋਰੀ ਲਿਖੀ ਦੀ, ਦਿਮਾਗ ਲਾਈਦਾ, ਫੇਰ ਹੀ ਸਟੋਰੀ ਬਣਦੀ ਹੈ ਨਾ। ਸੋ ਥੋੜ੍ਹੀ ਬਹੁਤੀ ਇਹ ਲਿਖੀ, ਪਰ ਮੇਰੀ ਬਾਂਹ ਦਰਦ ਹੋਣ ਲੱਗ ਪਈ ਹੈ। ਮੈਡਮ ਨੇ ਲਿਖ ਲਈ ਦੋ ਤਿੰਨ ਪੇਜਾਂ ਦੀ, ਹੁਣ ਮੇਰੀ ਵਾਰੀ ਹੈ। ਇਕੱਲੇ ਨਹੀਂ ਨਾ ਲਿਖ ਸਕਦੇ, ਉਹਨਾਂ ਨੂੰ ਪ੍ਰੋਬਲਮ ਹੈਗੀ ਹੈ, ਤਾਂ ਕਰਕੇ। ਤੂੰ ਮੇਰੀ ਚੋਰੀ ਚੋਰੀ ਵੀਡੀਓ ਬਣਾਉਣੀ ਹੈ, ਕਿਉਂ? ਕਿਉਂ? ਤੇਰੇ ਕੋਲ ਆਪਣਾ ਕੰਮ ਨਹੀਂ ਹੈਗਾ?
ਨਹੀਂ, ਬਸ।
ਚੱਲ ਫਿਰ ਮੈਨੂੰ ਸੈਂਡ ਕਰ ਦੀਂ, ਠੀਕ ਹੈ? ਫਿਰ ਮੈਂ ਆਪਣੇ ਫੋਨ 'ਚ ਹੀ ਰੱਖਾਂਗੀ, ਇਸ ਤਰ੍ਹਾਂ ਤੁਸੀਂ ਨਹੀਂ ਨਾ ਲੈ ਸਕਦੇ ਹੈਗੇ। ਅੱਜ ਪੇਸ਼ੈਂਟ ਨਹੀਂ ਆਏ ਯਾਰ।